ਸੱਚੇ ਪਾਤਸ਼ਾਹ ਕਿਰਪਾ ਕਰਨ, ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ। ਤੇ ਜਿਹੜੇ ਸਾਡੇ ਲੋਕ ਸਿੰਬਲ ਤੇ ਅੰਦਰੋਂ ਝੂਠੇ, ਉਹ ਹਿੰਦੂਤਵ ਦੀ ਖੁਸ਼ਾਮਦੀਦ ਕਰਨ ਵਿੱਚ ਲੱਗੇ ਹੋਏ ਨੇ, ਉਹ ਵੀ ਕਿਤੇ ਹਿੱਲ ਹੁੱਲ ਪੈਣ, ਉਹਨਾਂ ਨੂੰ ਵੀ ਕਿਤੇ ਜਾਗ ਜੂਗ ਆ ਜਾਏ, ਉਹਨਾਂ ਦੀ ਵੀ ਕਿਤੇ ਨੀਂਦ ਖੁੱਲ੍ਹ ਜਾਏ, ਉਹ ਵੀ ਆਪਣੀ ਕੌਮ ਵਾਸਤੇ ਸੋਚਣ। ਕਿਉਂਕਿ ਮੈਂ ਕਿਉਂ ਕਹਿੰਦਾ, ਜਦੋਂ 55 ਹੋਇਆ, ਜਿਹੜੇ ਸਰਕਾਰ ਨਾਲ ਸਾਠ-ਗਾਂਠ ਸੀਗੇ, ਉਹਨਾਂ ਦਾ ਵੀ ਦਰਬਾਰ ਸਾਹਿਬ ਓਨਾ ਹੀ ਆ। ਜਦੋਂ 84 ਹੋਇਆ, ਜਿਹੜੇ ਸਰਕਾਰ ਨਾਲ ਸਾਠ-ਗਾਂਠ ਸੀਗੇ, ਉਹਨਾਂ ਦੇ ਵੀ ਬੱਚੇ ਬੱਚੀਆਂ ਉਹਨਾਂ ਨੇ ਵੇਖਿਆ ਨਹੀਂ, ਉਹਨਾਂ ਨੂੰ ਗੋਲੀਆਂ ਮਾਰੀਆਂ। ਜਦੋਂ ਨਵੰਬਰ 1984 ਹੋਇਆ ਉੱਥੇ ਦਿੱਲੀ ਵਿੱਚ, ਉੱਥੇ ਨਾ ਮਿਸ਼ਨਰੀ ਵੇਖਿਆ, ਨਾ ਟਕਸਾਲੀ ਵੇਖਿਆ, ਨਾ ਤਰਨਾ ਦਲ ਵੇਖਿਆ, ਨਾ ਨਿਹੰਗ ਬੁੱਢਾ ਦਲ ਵੇਖਿਆ, ਨਾ ਕੋਈ ਟਕਸਾਲ ਵੇਖੀ, ਨਾ ਕੋਈ ਹੋਤੀ ਮਰਦਾਨ ਸੰਪਰਦਾ ਵੇਖੀ, ਨਾ ਕੋਈ ਡੇਰਾ ਵੇਖਿਆ, ਨਾ ਕੋਈ ਨਾਨਕਸਰੀਆ ਵੇਖਿਆ। ਵੇਖਿਆ ਕੀ? ਮੂੰਹ ਤੇ ਦਾੜ੍ਹਾ। ਜਿਹਦੇ ਮੂੰਹ ਤੇ ਦਾੜ੍ਹਾ ਸੀ, ਉਹਦੀ ਨ/ਸ/ਲ/ਕੁ/ਸ਼ੀ ਉੱਥੇ ਹੋਈ ਹੈ। ਸੋ ਸਿੱਖੋ ਵੀਰੋ, ਅਹੁਦੇ ਉਦੇ ਨਹੀਂ ਚਾਹੀਦੇ। ਜੇ ਅਹੁਦੇ ਚਾਹੀਦੇ ਹੁੰਦੇ ਤੇ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਨੇ ਬਹੁਤ ਵੱਡਾ ਅਹੁਦਾ ਮਿਲ ਜਾਣਾ ਸੀ। ਅੱਜ ਤੱਕ ਉਹਨਾਂ ਦਾ ਰਾਜਵੰਸ਼ ਚੱਲ ਸਕਣਾ ਸੁਭਾਵਿਕ ਸੀ, ਪਰੰਤੂ ਉਹਨਾਂ ਨੇ ਲੱਤ ਮਾਰੀ, ਜੁੱਤੀ ਦੀ ਨੋਕ ਤੇ ਠੁਕਰਾਇਆ। ਅਹੁਦੇ ਉਦੇ ਨਹੀਂ ਚਾਹੀਦੇ, ਰਾਜ ਨਹੀਂ ਚਾਹੀਦੇ। ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਬਸ ਰਾਜ ਨਹੀਂ ਚਾਹੀਦਾ।